ਭੇਸ ਭੇਸ ਵਟਾਉਣਾ, ਕਿਸੇ ਲਈ ਮਜ਼ਾਕ, ਕਿਸੇ ਲਈ ਹਾਸਾ। ਕਿਸੇ ਨੇ ਸੋਹਣੇ ਯਾਰ ਦੀ ਖਾਤਰ ਸਲਵਾਰਾਂ ਪਾ ਲਈਆਂ, ਕਿਸੇ ਨੇ ਸੋਹਣੇ ਸਾਈਆਂ ਦੀ ਖਾਤਰ ਇਹ ਪਹਿਰਾਵਾ ਪਹਿਨ ਲਿਆ। ਉਹ ਜਾਣਦੇ ਜਿਨ੍ਹਾਂ ਨੇ ਸੱਜਣਾ ਦੀ ਖਾਤਰ, ਯਾਰਾਂ ਦੀ ਖਾਤਰ, ਆਪਣੇ ਸਾਈਆਂ ਦੀ ਖਾਤਰ ਇਹ ਪਹਿਰਾਵੇ ਪਹਿਨੇ, ਉਹਨਾਂ ਨੂੰ ਪਤਾ ਇਹ ਪਹਿਰਾਵੇ ਦੀ ਕੀਮਤ ਕੀ ਆ। ਕੋਈ ਕਿਸੇ ਤੋਂ ਪੁੱਛਣ ਲੱਗਾ, ਕੈਸਾ ਭੇਸ ਵਟਾਇਆ, ਬੁੜੀਆਂ ਵਾਲੇ ਬਾਣੇ ਪਾਉਂਦਾ, ਰੱਬ ਨੇ ਮਰਦ ਬਣਾਇਆ। ਇੰਨੀ ਸੁਣ ਕੇ ਚੜਿਆ ਗੁੱਸਾ, ਅੱਗਿਓਂ ਸੱਚ ਫਰਮਾਇਆ, ਉਹ ਕੀਤਾ ਜੋ ਚੰਗਾ ਲੱਗਿਆ ਮੇਰੇ ਮਨ ਨੂੰ ਭਾਇਆ। ਹੋ ਪੈਰਾਂ ਦੇ ਵਿੱਚ ਘੁੰਗਰੂ ਪਾ ਕੇ ਮੱਥੇ ਤਿਲਕ ਲਗਾਇਆ, ਪੈਰਾਂ ਦੇ ਵਿੱਚ ਘੁੰਗਰੂ ਪਾ ਕੇ ਮੱਥੇ ਤਿਲਕ ਲਗਾਇਆ, ਤੈਂ ਕੀ ਖੱਟਿਆ ਬੰਦਾ ਬਣ ਕੇ, ਮੈਂ ਤਾਂ ਯਾਰ ਮਨਾਇਆ। ਕੀ ਲੈਣਾ ਦੁਨੀਆਦਾਰੀ ਦੇ ਕੋਲੋਂ, ਕੀ ਲੈਣਾ ਦੁਨੀਆ ਨੂੰ ਖੁਸ਼ ਕਰਕੇ? ਮੈਂ ਤਾਂ ਆਪਣੇ ਸਾਈਂ ਦੀ ਖਾਤਰ ਇਹ ਪਹਿਰਾਵਾ ਪਹਿਨਿਆ। ਜੇ ਸਾਈਂ ਮਿਲ ਜਾਵੇ ਤਾਂ ਸਾਰਾ ਕੁਝ ਹੀ ਬੰਦਾ ਪਾ ਲੈਂਦਾ। ਤੇਰੇ ਵਰਗੇ ਦੁਨੀਆ ਦੇ ਵਿੱਚ ਫਿਰਦੇ ਲੋਕ ਹਜ਼ਾਰਾਂ ਬੰਨ ਬੰਨ ਡਾਰਾਂ, ਸੋਹਣੇ ਯਾਰ ਨੂੰ ਮਿਲਣ ਦੀ ਖਾਤਰ ਪਾਈਆਂ ਇਹ ਸਲਵਾਰਾਂ, ਸੋਹਣੇ ਯਾਰ ਨੂੰ ਮਿਲਣ ਦੀ ਖਾਤਰ ਪਾਈਆਂ ਇਹ ਸਲਵਾਰਾਂ। ਇਹ ਸਲਵਾਰਾਂ ਤਦ ਕੋਈ ਪਾਉਂਦਾ ਜਦ ਵੀ ਮਿਲਦੀਆਂ ਹਾਰਾਂ। ਔਰਤ, ਮਹੰਤ, ਪਠਾਨ ਪਹਿਨਦੇ ਜਾਂ ਪਹਿਨਣ ਸਰਕਾਰਾਂ। ਹੋ ਪੰਜਵਾਂ ਬੰਦਾ ਪਾ ਨਹੀਂ ਸਕਦਾ, ਸੱਜਦੀ ਹੈ ਇਹਨਾਂ ਚਾਰਾਂ ਦੇ। ਰਾਜ ਬੜੇ ਨੇ ਡੂੰਘੇ ਸੱਜਣਾ, ਪਾਈਆਂ ਇਹ ਸਲਵਾਰਾਂ ਦੇ।